ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਕਾਂਸ਼ੀ ਰਾਮ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਕਾਂਸ਼ੀ ਰਾਮ ਅਮਰ ਰਹੇ।
ਅਮਰ ਰਹੇ, ਅਮਰ ਰਹੇ।
बाबा साहब का दूसरा नाम।
ਕਾਂਸ਼ੀ ਰਾਮ, ਕਾਂਸ਼ੀ ਰਾਮ।
बाबा साहब का दूसरा नाम।
ਕਾਂਸ਼ੀ ਰਾਮ, ਕਾਂਸ਼ੀ ਰਾਮ।
Doctor Ambedkar Student Front of India ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
Doctor Ambedkar Student Front of India ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਖੜੇ ਰਹੋ। ਸੁਣਨੀ ਚਾਹੀਦੀ ਹੈ ਸਪੈਸ਼ਲ ਚਾਹੇ। ਜੈ ਭੀਮ, ਜੈ ਭਾਰਤ। ਸਾਥੀਓ, Doctor Ambedkar Student Front of India ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ ਮਹਾਪਰਿਨਿਰਵਾਣ ਦਿਵਸ ਮਨਾਇਆ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਆਪਾਂ ਸਭ ਨੂੰ ਪਤਾ ਹੀ ਹੈ ਕਿ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਦੁਬਾਰਾ ਜਿੰਦਾ ਕਰਤਾ, ਕਿਉਂਕਿ ਇਹ ਮਨੁਵਾਦੀ ਸਰਕਾਰਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮਿਸ਼ਨ ਮੂਵਮੈਂਟ ਨੂੰ ਕਦੋਂ ਦਾ ਖਤਮ ਕਰ ਦਿੰਦੀਆਂ, ਅਗਰ ਇਸ ਦੁਨੀਆ ਤੇ ਇੱਕੋ ਇੱਕ ਬਹੁਜਨ ਮਸੀਹਾ ਮਾਨਯਵਰ ਸਾਹਿਬ ਕਾਂਸ਼ੀ ਰਾਮ ਇਸ ਦੁਨੀਆ ਤੇ ਨਾ ਹੁੰਦਾ। ਅਗਰ ਗੱਲ ਕਰੀਏ ਸਰਕਾਰਾਂ ਦੀਆਂ, ਸਰਕਾਰਾਂ ਇਸ ਸਮੇਂ ਸਿਰਫ ਲਾਰੇ ਲਾਉਂਦੀਆਂ ਆ। ਪੰਜਾਬ ਦੀ ਗੱਲਾਂ ਕਰੀਏ, ਬਹੁਤ ਤਰ੍ਹਾਂ ਦੀਆਂ ਸਰਕਾਰਾਂ ਬਣੀਆਂ ਆ, ਚਾਹੇ ਅਸੀਂ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਚਾਹੇ ਇਸ ਤੋਂ ਇਲਾਵਾ ਅਸੀਂ ਬੀਜੇਪੀ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਸਾਰੀਆਂ ਸਰਕਾਰਾਂ ਸਿਰਫ ਲਾਰੇ ਲਾਉਂਦੀਆਂ ਆ। ਸਭ ਇਹ ਕਹਿੰਦੀਆਂ ਤਾਂ ਕੁਝ ਹੋਰ ਆ, ਕਰਦੀਆਂ ਕੁਝ ਹੋਰ ਆ, ਗਲੀਆਂ ਬਣਾ ਦਾਂਗੇ, ਨਾਲੀਆਂ ਬਣਾ ਦਾਂਗੇ। ਪਰ ਜਦੋਂ ਸਾਹਿਬ ਕਾਂਸ਼ੀ ਰਾਮ ਇੱਕੋ ਇੱਕ ਮਸੀਹਾ ਐਵੇਂ ਦਾ ਹੋਇਆ ਆ ਜਿਸ ਨੇ ਕਿਹਾ ਕਿ ਅਗਰ ਮੇਰੀ ਸਰਕਾਰ ਬਣਦੀ ਆ ਤਾਂ ਮੇਰਾ ਮੈਨੀਫੈਸਟੋ ਸਿਰਫ ਗੁਰੂ ਗ੍ਰੰਥ ਸਾਹਿਬ ਹੋਣਾ ਆ। ਸੋਚ ਕੇ ਦੇਖੋ ਕਿੱਡੀ ਵੱਡੀ ਸੋਚ ਹੋਣੀ ਉਸ ਮਹਾਨ ਇਨਸਾਨ ਸਾਹਿਬ ਕਾਂਸ਼ੀ ਰਾਮ ਦੀ, ਜਿਨ੍ਹਾਂ ਨੇ ਕਿਹਾ ਮੇਰਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ। ਇਸ ਕਰਕੇ ਸਮੂਹ ਸਾਡੇ ਬਹੁਜਨ ਸਮਾਜ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸਾਹਿਬ ਕਾਂਸ਼ੀ ਰਾਮ ਜੀ ਬਾਰੇ ਪੜ੍ਹੋ, ਉਹਨਾਂ ਦੇ ਸੰਘਰਸ਼ ਨੂੰ ਜਾਣੋ ਤੇ ਜਿਵੇਂ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਮਾਨ ਸਨਮਾਨ ਕਰਦੇ ਹਾਂ, ਉਵੇਂ ਹੀ ਸਾਨੂੰ ਸਾਹਿਬ ਕਾਂਸ਼ੀ ਰਾਮ ਦਾ ਮਾਨ ਸਨਮਾਨ ਕਰਨਾ ਚਾਹੀਦਾ ਆ। ਤੇ Doctor Ambedkar Student Front of India the Puri team ਵੱਲੋਂ ਸਾਹਿਬ ਕਾਂਸ਼ੀ ਰਾਮ ਜੀ ਨੂੰ ਉਹਨਾਂ ਦੇ ਮਹਾਪਰਿਨਿਰਵਾਣ ਦਿਵਸ ਤੇ ਸਤ ਸਤ ਨਮਨ। ਜੈ ਭੀਮ, ਜੈ ਭਾਰਤ, ਜੈ ਸਾਹਿਬ ਕਾਂਸ਼ੀ ਰਾਮ। ਸਾਹਿਬ ਕਾਂਸ਼ੀ ਰਾਮ ਅਮਰ ਰਹੇ। ਸਾਹਿਬ ਕਾਂਸ਼ੀ ਰਾਮ ਅਮਰ ਰਹੇ। बाबा साहब का दूसरा नाम। बाबा साहब का दूसरा नाम। Doctor Ambedkar Student Front of India ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। Doctor Ambedkar Student Front of India ਜ਼ਿੰਦਾਬਾਦ।